ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਬਧੇਸ਼ਾ, ਤਹਿਸੀਲ ਤੇ ਜ਼ਿਲ੍ਹਾ ਬਾਈ ਹੋਰਾਂ ਦਾ ਹੈਗਾ ਸੱਜਣੋ ਮਲੇਰਕੋਟਲਾ। ਗਾਵਾਂ ਪੰਜ ਦਿਖਾਉਣੀਆਂ ਸੀ ਆਪਾਂ ਨੇ, ਦੋ ਗਾਵਾਂ ਆਪਣੇ ਆਉਣ ਤੋਂ ਕੁਝ ਸਮਾਂ ਪਹਿਲਾਂ ਬਾਈ ਹੋਰਾਂ ਤੋਂ ਲੈ ਗਏ ਸੱਜਣਾ, ਤੇ ਫਿਲਹਾਲ ਵੀਡੀਓ 'ਚ ਦਿਖਾਵਾਂਗੇ ਤਿੰਨ ਗਾਵਾਂ। ਤੇ ਕੰਮ ਬਾਈ ਹੋਰਾਂ ਦਾ ਹੈਗਾ ਵਪਾਰ ਦਾ, ਰੂਟੀਨ 'ਚ ਪਸ਼ੂ ਇਸ ਘਰ ਦੇ ਵਿੱਚ ਆਉਂਦੇ ਰਹਿੰਦੇ ਆ ਤੇ ਕੰਮ ਆ ਜਿਹੜਾ ਕੰਮ ਬਾਈ ਦਾ ਹੈਗਾ ਸੱਜਣੋ ਸਾਫ ਸੁਥਰਾ। ਬਾਕੀ ਗੱਲਬਾਤ ਬਾਈ ਨਾਲ ਵੀ ਕਰਾ ਦੂੰਗਾ ਤੇ ਜਿਹੜੇ ਰੇਟ ਨੇ, ਰੇਟ ਬਿਲਕੁਲ ਜੈਨੂਅਨ ਹੋਣਗੇ। ਰੇਟ 24-25 ਹਜ਼ਾਰ ਤੋਂ ਸਟਾਰਟ ਹੋਣਗੇ ਬਾਈ ਦੇ, ਤੇ ਉਹੀ ਗੱਲ ਆ ਵੀ 50-55 ਤੱਕ ਦੇ ਰੇਟ ਹੋਣਗੇ। ਆਜੋ ਜੀ, ਹੋਰ ਕੀ ਹਾਲ ਚਾਲ ਹੈ ਜੀ?
ਵਧੀਆ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ, ਕਿਰਪਾ ਮਾਲਕ ਦੀ ਜੀ।
ਹਾਂ, ਇੱਕ ਦੋ ਗਾਵਾਂ ਮੇਰਾ ਖਿਆਲ ਆ ਵੇਚ ਠੀਕ ਹੈ ਗੱਲ।
ਹਾਂ, ਦੋ ਵਿਕ ਗਈਆਂ ਜੀ। ਹਾਂ।
ਤੇ ਸ਼ੁਰੂਆਤ ਕਿਹੜੇ ਪਾਸੇ ਤੋਂ ਕਰਦੀ ਆਪਾਂ?
ਇੱਥੋਂ ਕਰ ਲੈਂਦੇ ਆ ਜੀ, ਪਹਿਲੇ ਨੰਬਰ ਵਾਲੀ ਤੋਂ।
ਆਹ ਬੱਚਾ ਇਹਦਾ? ਆ ਬੱਚੇ ਦੇ ਮਾਰ ਦੇ ਗਰੀ ਕੈਮਰਾ, ਨਾੜੂਆ ਦਿਖਾ ਦੇ।
ਹਾਂ, ਬੱਚਾ ਜੀ। ਨਾੜੂਆ ਨਾਲ ਆ ਜੀ।
ਨਾੜੂਆ ਨਾਲ ਆ ਤੇ ਮੇਰਾ ਖਿਆਲ ਆ ਮੇਲ ਆ ਜੀ।
ਹਾਂ, ਵੱਛਾ ਜੀ।
ਆ ਬੱਚਾ ਆ ਗਿਆ ਤੇ ਹੁਣ ਮਾਰ ਦੇ ਗਰੀ ਵੱਛੀ ਤੇ ਕੈਮਰਾ। ਕੱਦ ਵੀ ਫੁੱਲ ਆ ਗਿਆ ਵੱਛੀ ਦਾ, ਲੰਬੀ ਵੀ ਫੁੱਲ ਆ। ਇਹ ਆ ਗਈ ਸੱਜਣੋ ਜਰਸੀ ਕ੍ਰਾਸ ਆ ਗਈ, ਕ੍ਰਾਸ ਅੰਗ ਦੇ ਵਿੱਚ ਆ ਗਈ। ਤੋਰ ਦੇ ਬਾਈ ਖੋਲ ਕੇ। ਸੂਆ ਕਿਹੜਾ ਜੀ?
ਦੂਜਾ ਜੀ।
ਸੂਆ ਦੂਜਾ ਤੇ ਸੂਈ ਕਾ ਇੱਕ ਦਿਨ ਦੀ ਆ?
ਅੱਜ ਤੀਜਾ ਦਿਨ ਹੋ ਗਿਆ ਜੀ।
ਇੱਕ ਤੁਹਾਨੂੰ ਮੈਂ ਸਮਾਂ ਜ਼ਰੂਰ ਦੱਸ ਦਿੰਦਾ ਵੀ ਸਮਾਂ ਹੈਗਾ ਇਸ ਟਾਈਮ 11:31-32 ਮਿੰਟਾਂ ਦਾ। ਉਹ ਹਿਸਾਬ ਨਾਲ ਇਹਦੇ ਅਡਰ ਦੀ ਜੱਜਮੈਂਟ ਕਰ ਲਿਓ, ਕਿਉਂਕਿ ਡੰਗ ਤੇ ਪਸ਼ੂ ਦੀ ਗੱਲਬਾਤ ਹੋਰ ਹੁੰਦੀ ਹੁੰਦੀ ਆ ਤੇ ਜਦੋਂ ਚਵਾਈ ਨੂੰ ਥੋੜਾ ਸਮਾਂ ਹੋਇਆ ਹੁੰਦਾ ਤਾਂ ਗੱਲ ਹੋਰ ਹੋ ਜਾਂਦੀ ਆ। ਕੱਦ ਸੋਹਣਾ ਰੱਖਦੀ ਆ ਤੇ ਆ ਗਈ ਜਰਸੀ ਕ੍ਰਾਸ ਅੰਗ ਦੇ ਵਿੱਚ ਤੇ ਦੁੱਧ ਵੀ ਚੰਗਾ ਪਾ ਦੂਗੀ। ਬੌਲਾ ਕਿੰਨਾ ਕੁ ਹਾਜ਼ਰ ਹੈ ਜੀ?
ਹੁਣ 12-13 ਕਿਲੋ ਤਿਆਰ ਆ ਜੀ, ਹੁਣ 12 ਕਿਲੋ।
12 ਕਿਲੋ ਬੌਲੀ ਬਾਈ ਕਹਿੰਦਾ ਹਾਜ਼ਰ ਆ। ਉਹ ਤੁਸੀਂ ਡੰਗ ਦੋ ਡੰਗ ਜਿਹੇ ਬਾਈ ਕੋਲ ਚੋ ਕੇ ਤਸੱਲੀ ਕਰਕੇ ਲੈ ਜਿਓ ਤੇ ਜਦੋਂ ਵੈੜ ਭਰ ਗਈ ਅਗਲੇ ਸੂਏ ਦੁੱਧ ਚੰਗਾ ਪਾ ਦੂ, ਪਾ ਇਸ ਵਾਰੀ ਵੀ ਚੰਗਾ ਦੇਊਗੀ ਇਹ। ਕੀ ਉਮੀਦ ਆ ਬਾਈ, ਕਿੰਨਾ ਕੁ ਪਾ ਸਕਦੀ ਆ ਆਈਡੀਆ?
17-18 ਕਿਲੋ ਦੁੱਧ ਪਾ ਦੂ ਜੀ ਆਰਾਮ ਨਾਲ ਇਹ।
ਠੀਕ ਹੈ ਗੱਲ।
ਹਾਂਜੀ, ਹੁਣ 3 ਦਿਨ ਦੀ ਸੂਈ ਥੱਲੇ 12 ਕਿਲੋ ਬੌਲਾ ਜੀ, ਹੁਣ ਤੁਸੀਂ ਆਪ ਹੀ ਦੇਖ ਲਓ।
ਹਾਂ,
ਬਾਕੀ ਕੁਛ ਗਰਮੀ ਆ ਥੋੜੀ ਜੀ।
ਹਾਂਜੀ ਹਾਂਜੀ।
ਹਾਂ,
ਤੇ ਬਾਕੀ ਇੱਕ ਗੱਲ ਹੋਰ ਦੱਸਦਾ ਨਾ, ਗਰਮੀ ਦੇ ਮੌਸਮ 'ਚ ਨਾ ਚੱਲਣ ਵਾਲੀ ਵੈੜ ਹੈਗੀ। ਇੱਥੋਂ ਗਹਿਰੀ ਅਡਰ ਦਿਖਾ ਦੀ, ਇਹਦਾ ਅਡਰ ਕੁਆਲਿਟੀ ਦਿਖਾ ਦੀ। ਅਡਰ ਰੱਖਦੀ ਆ ਬਿਲਕੁਲ ਨਾਲ ਲੱਗਮਾ, ਤਕਰੀਬਨ ਤਕਰੀਬਨ ਫਿਕਸ ਜਿਹਾ ਅਡਰ ਹੀ ਰੱਖਦੀ ਆ। ਜੇ ਆਪਾਂ ਗੱਲਬਾਤ ਕਰ ਲਈਏ, ਟੁੱਟਵਾਂ ਨਹੀਂ ਰੱਖਦੀ ਕਿਸੇ ਵੀ ਪੱਖ ਤੋਂ। ਤੇ ਰੇਟ ਇਹਦਾ ਬਾਈ ਕੀ ਰਹੂਗਾ ਅੱਜ ਦਾ ਰੇਟ?
ਇਹਦਾ ਰੇਟ 56,000 ਰੁਪਈਆ ਜੀ।
56,000। ਮਾਣ ਤਾਣ ਜਾਂ ਹੋ ਜੂ ਬਾਈ?
ਹਾਂ, ਕਰਾਂਗੇ ਕਰਾਂਗੇ ਜੀ।
ਆ ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ। ਜਰਸੀ ਕ੍ਰਾਸ ਮੈਂ ਤੁਹਾਨੂੰ ਸੱਜਣੋਂ ਤਾਂ ਕਹਿਤੀ, ਫੇਸ ਵਾਲੇ ਪੱਖ ਤੋਂ ਮੋਟੀ ਅੱਖ ਆ ਗਈ ਇਹਦੀ,
ਹਾਂਜੀ ਹਾਂਜੀ, ਮੱਥੇ ਟੋਆ ਆ ਗਿਆ ਜੀ ਪੂਰਾ, ਬੋਦੀ ਆ ਗਈ ਜੀ।
ਮੱਥੇ 'ਚ ਆ ਗਿਆ ਟੋਆ ਤੇ ਬੋਦੀ ਆ ਗਈ ਤੇ ਜਰਸੀ ਵਾਲੇ ਪੱਖ 'ਚ ਆ ਗਈ। ਬੱਚਾ ਇਹਨੇ ਜਰਸੀ ਦੀ ਪਾਇਆ ਸੀ ਪਰ ਪਾਇਆ ਮੇਲ ਆ। ਕੱਦ ਚੰਗਾ ਰੱਖਦੀ ਆ, ਕੱਦ ਵਾਲੀ ਘਾਟ ਨਹੀਂ ਹੈਗੀ।
ਹਾਂ, ਤਾਂ ਜਮਾ ਫੋਕੀ ਧਾਰਾਂ ਮਾਰ ਕੇ ਦਿਖਾਈ ਦਿੰਦੇ ਆ ਜੀ ਮੜੀ।
ਚਵਾਈ ਦੀ ਕਿਵੇਂ ਬਾਈ ਇਹ? ਆ ਲੈ ਮਾਰ ਦੋ ਧਾਰਾਂ ਬੱਚਾ ਲਾ ਕੇ ਇਹਦੀਆਂ ਧਾਰਾਂ ਤੁਹਾਨੂੰ ਸੱਜਣੋਂ ਬੱਚਾ ਲਾ ਕੇ ਮਾਰ ਕੇ ਦਿਖਾ ਦਿੰਦੇ ਆ। ਤੇ ਫਿਲਹਾਲ ਗਹਿਰੀ ਆਪਾਂ ਦਿਖਾ ਦਿੰਦੇ ਆ, ਮੇਰਾ ਖਿਆਲ ਆ ਵੀ ਇੱਧਰ 2 ਨੰਬਰ ਵਾਲੀ।
ਆ ਜਾ ਇਧਰਲੇ ਬੰਨੇ ਲਿਆ ਕੈਮਰਾ। ਇਹਦਾ ਕਿਹੜਾ ਸੂਆ ਬਾਈ?
ਇਹਦੇ ਪਲੂਣ ਹੈ ਜੀ, 4 ਦੰਦ ਮੂੰਹੋਂ।
ਦੰਦਾਂ 'ਚ 4 ਦੰਦ, ਇਹ ਵੀ ਕ੍ਰਾਸ 'ਚ ਆ ਗਈ ਹੈ ਨਾ?
ਹਾਂਜੀ, ਕ੍ਰੋਚ ਜੀ।
ਆ ਕੱਦ ਕਾਠ ਸੋਹਣਾ ਵੱਛੀ ਦਾ, ਮਜ਼ਬੂਤ ਸਟਰਕਚਰ ਦੀ ਆ। ਤੇ ਇਹ ਮੇਰਾ ਖਿਆਲ ਆ ਭਲਿਆਟਾ ਬਾਈ।
ਹਾਂਜੀ, ਇਹਦੇ ਟੀਕਾ ਲੱਗੇ ਨੂੰ ਹੋ ਗਿਆ ਜੀ 1 ਮਹੀਨਾ ਪੂਰਾ ਇਹਨੂੰ। ਆ 30 ਤਰੀਕ ਨੂੰ ਪੂਰਾ ਮਹੀਨਾ ਹੋ ਗਿਆ ਜੀ ਟੀਕਾ ਲੱਗੇ ਨੂੰ।
ਠੀਕ ਆ, ਮਾਰ ਕੇ ਦਿਖਾ ਦੇਣਾ। ਚਬਾਈ ਦੀ ਬਹੁਤ ਸ਼ੁੱਧ ਆ ਵੱਛੀ, ਬਿਲਕੁਲ ਫੋਕੀ ਤੇ ਫੁੱਲ ਮੋਟੀ ਚਬਾਈ ਦੇ ਵਿੱਚ ਆ ਗਈ ਆ। ਅਗਲੇ ਥਣਾਂ 'ਚ ਵੀ ਮਾਰ ਦੂਗੀ। ਚਵਾਈ ਤਾਂ ਸੱਜਣੋਂ ਬਾਹਲੀ ਫੋਕੀ ਆ ਤੇ ਮੋਟੀ ਵੀ ਫੁੱਲ ਆ, ਮੱਝਾਂ ਵਰਗੀ ਚਵਾਈ ਆ ਗਈ ਬਾਈ, ਹੈ ਨਾ?
ਹਾਂਜੀ ਹਾਂਜੀ, ਮੱਝਾਂ ਵਰਗੀ ਚਵਾਈ ਹੈ ਜੀ ਪੂਰੀ ਫੁੱਲ।
ਆ ਚਵਾਈ ਆ ਗਈ ਮੱਝਾਂ ਵਰਗੀ, ਜਿਵੇਂ ਗਰਲੈਂਡੋ ਗਾਵਾਂ ਦੀ ਹੁੰਦੀ ਆ। ਛੱਡ ਦੇ ਬਾਈ। ਆ ਚਵਾਈ ਇਹਦੀ ਗਰਲੈਂਡੋ ਗਾਵਾਂ ਵਾਲੀ ਆ ਗਈ ਤੇ ਸੁਭਾਅ ਦੀ ਵੀ ਠੰਡੀ ਆ, ਕੱਦ ਕਾਠ ਵੀ ਚੰਗਾ। ਤੇ ਇਹਦਾ ਬਾਈ ਕਹਿੰਦਾ 56 ਲੈ ਲਾਂਗੇ, ਮਾਨ ਤਾਨ ਜਿਹਾ ਉਹ ਚੋਂ ਕਰ ਦਾਂਗੇ।
ਕਰ ਦਾਂਗੇ, ਹਾਂਜੀ ਹਾਂਜੀ।
ਤੇ ਜਿਵੇਂ ਆਪਣੀ ਗੱਲਬਾਤ 2 ਨੰਬਰ ਵਾਲੀ ਦੀ ਚੱਲ ਰਹੀ ਸੀ, ਇਹਦੇ ਬਾਈ ਕਹਿੰਦਾ 1 ਮਹੀਨੇ ਦਾ ਟੀਕਾ ਭਰਾਇਆ ਹੋਇਆ। ਤੇ ਇੱਥੋਂ ਆਰਡਰ ਚੈੱਕ ਕਰ ਸਕਦੇ ਹੋ।
ਆ 30 ਤਰੀਕ ਨੂੰ 1 ਮਹੀਨਾ ਹੋ ਜਾਣਾ ਜੀ।
ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਆਈਡੀਆ ਬਾਈ?
ਤੇ ਸੂਈ ਨੂੰ ਇਹਨੂੰ 3 ਸਵਾ 3 ਕੁ ਮਹੀਨੇ ਹੋ ਗਏ ਜੀ।
ਤੋਰ ਦੇ ਬਾਈ ਖੋਲ ਕੇ। ਚੋਣ ਚਬਾਉਣ ਦੀ ਕਿਵੇਂ ਆ?
ਠੰਡੀ ਸੀਲ, ਠੰਡੀ ਜੀ ਜਮਾ।
ਠੰਡੀ ਆ? ਬੱਚਾ ਤਾਂ ਨਹੀਂ ਹੈਗਾ ਨਾਲ?
ਨਾ, ਬੱਚਾ ਨਹੀਂ ਹੈਗਾ ਜੀ, ਵੱਛੀ ਸੀਗੀ ਮਰ ਗਈ।
ਆ ਗਈ ਸੱਜਣੋ, ਇਹ ਵੀ ਜਰਸੀ ਕ੍ਰਾਸ ਅੰਗ ਦੇ ਵਿੱਚ ਹੀ ਆ ਗਈ, ਪਰ ਢਾਂਚੇ ਦੀ ਬਹੁਤ ਸੋਹਣੀ ਆ ਯਾਰ, ਸਟਰਕਚਰ ਦੀ ਮਜ਼ਬੂਤ ਆ ਗਈ। ਤੇ ਦੁੱਧ ਕਿੰਨਾ ਹੁਣ ਬਾਈ?
ਦੁੱਧ ਦੇ ਥੱਲੇ ਝੱਗ ਚੁੱਗ ਵਾਲਾ 7 ਕਿਲੋ ਲਾ ਲਓ, 6 ਕਿਲੋ ਠੰਡਾ ਕਰਕੇ ਲਾ ਲਓ।
6 ਕਿਲੋ ਠੰਡਾ ਕਰਕੇ ਲੀਟਰ ਮਰਵਾ ਦੂਗੀ ਦੋਏ ਡੰਗ।
ਹਾਂ, ਲੀਟਰ ਮਰਵਾ ਦੂੰ, ਹਾਂਜੀ।
1 ਮਹੀਨੇ ਦੀ ਆ ਗਈ ਗੱਭਣ
ਹਾਂਜੀ, ਆ 30 ਤਰੀਕ ਨੂੰ 1 ਮਹੀਨਾ ਹੋ ਜਾਣਾ ਜੀ ਪੂਰਾ।
ਆ। ਤੇ ਆ ਗਈ ਸੱਜਣੋ ਨਵੇਂ ਹਾਣ ਚ, ਦੰਦਾਂ ਚ ਆ ਗਈ 4 ਦੰਦ। ਜਰਸੀ ਦਾ ਬੱਚਾ ਵੀ ਸੋਹਣਾ ਪਾ ਦੂਗੀ, HF ਦਾ ਵੀ ਪਾ ਦੂ। ਤੇ ਲੈਗ ਸਕੋਰ ਵਾਲੇ ਪੱਖ ਤੋਂ, ਸਟਰਕਚਰ ਤੋਂ ਫੁੱਲ ਮਜ਼ਬੂਤ ਢਾਂਚੇ ਦੀ ਆ ਗਈ। ਆਪਾਂ ਇਹ ਨਹੀਂ ਕਹਿ ਸਕਦੇ ਵੀ ਊਈਂ ਆ ਗਈ ਭੀੜੀ ਜੀ, ਪਤਲੀ ਜੀ, ਕੰਡਮ ਜੀ।
ਹਾਂਜੀ ਹਾਂਜੀ।
ਠੀਕ ਹੈ ਗੱਲ, ਉਹ ਗੱਲਬਾਤ ਨਹੀਂ। ਆਪਣੀ ਘਰੇ ਚੋਈ ਹੋਈ ਆ ਇਹ ਬਾਈ ਕਹਿੰਦਾ ਘਰ ਦੀ ਆ ਵੈੜ ਆਪਣੀ।
ਹਾਂ, ਘਰੇ ਚੋਈ ਹੋਈ ਹੈ ਜੀ ਇਹ।
ਤਾਜੀ ਦਾ ਕਿੰਨਾ ਕੁ ਦੁੱਧ ਸੀ ਬਾਈ ਦਾ?
ਇਹਨੇ ਦਿੱਤਾ ਜੀ 14-15 ਕਿਲੋ ਦੁੱਧ ਦਿੱਤਾ ਆਪਣੇ ਕੋਲ ਤਾਜੀ ਨੇ।
ਪਹਿਲਣ ਨੇ ਆ ਦੁੱਧ ਬਾਈ ਕਹਿੰਦਾ ਤਾਜੀ ਨੇ ਪਹਿਲਣ ਨੇ ਪਾਇਆ 14-15 ਕਿਲੋ।
ਹਾਂਜੀ ਹਾਂਜੀ।
ਤੇ ਚਬਾਈ ਦੀ ਕਿਵੇਂ ਆ ਬਾਈ ਇਹ?
ਫੋਕੀ ਜੀ ਦਾ ਮਾਰ ਦੇਣਾ ਧਾਰਾ, ਬਸ ਆ ਦੇਖੋ ਹੁਣ ਥਾਪੀ ਮਾਰ ਕੇ ਬਹਿ ਜਾਣਾ ਨਾਲ ਹੀ ਇਹਦੇ।
ਠੀਕ ਆ ਗੱਲ, ਠੰਡੀ ਆ ਤੇ ਗਹਿਰੀ ਹੱਥ ਫੇਸ ਤੇ ਵੀ ਮਾਰਦੀ ਕੈਮਰਾ ਇਹਦੇ।
ਹਾਂ, ਠੰਡੀ ਜੀ ਪੂਰੀ ਜਮਾ।
ਤੇ ਸੁਭਾਅ ਦੀ ਬਾਈ ਕਹਿੰਦਾ ਹੈਗੀ ਆ ਠੰਡੀ ਤੇ ਮਿਲਦੀ ਆ, ਮੇਰਾ ਖਿਆਲ ਆ ਵੀ ਏਦਾਂ ਬਿਨਾਂ ਹੀ ਭਾੜੇ ਭੂੜੇ ਤੋਂ।
ਹਾਂਜੀ, ਨਿਆਣਾ ਮਾਰਨਾ ਮਾਰ ਲਓ, ਨਹੀਂ ਮਾਰਨਾ ਤਾਂ ਵੀ ਕੋਈ ਚੱਕਰ ਨਹੀਂ।
ਠੀਕ ਆ ਗੱਲ।
ਹਾਂ,
ਆ ਨਿਆਣਾ ਪਾਉਣਾ ਤਾਂ ਬਾਈ ਕਹਿੰਦਾ ਪਾ ਵੀ ਸਕਦੇ ਆ, ਨਹੀਂ ਐਡੀ ਕੋਈ ਸਮੱਸਿਆ ਵੀ ਨਹੀਂ ਵੀ ਬਿਨਾਂ ਨਿਆਣੇ ਤੋਂ ਵੀ ਇਹ ਤਕਰੀਬਨ ਤਕਰੀਬਨ ਮਿਲ ਪੈਂਦੀ ਆ।
ਸਮੱਸਿਆ ਵੀ ਹੈ ਨਹੀਂ ਜੀ। ਹਾਂਜੀ ਹਾਂਜੀ ਹਾਂਜੀ
ਤੇ ਦੁੱਧ 6 ਕਿਲੋ ਆ ਬਾਈ, 1 ਮਹੀਨੇ ਦਾ ਟੀਕਾ ਭਰਿਆ ਹੋਇਆ।
ਹਾਂਜੀ। ਹਾਂ, 30 ਤਰੀਕ ਨੂੰ ਮਹੀਨਾ ਹੋ ਗਿਆ ਜੀ ਪੂਰਾ।
ਠੀਕ ਆ ਗੱਲ, ਠੀਕ ਹੈ ਜੀ।
ਆ ਜਿਹੜੀ 30 ਤਰੀਕ ਆਉਣੀ ਹੈ। ਹਾਂਜੀ।
ਤਾਂ ਮਾਰ ਦੇ ਧਾਰਾਂ ਬਾਈ ਨੇ ਵੀ। ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ 26,000 ਹੈ ਜੀ, 24,000 ਦੀ ਦੇ ਦਾਂਗੇ ਇਹ।
ਆ ਚਵਾਈ ਗਰੀ ਇਹਦੀ ਵੀ ਦਿਖਾ ਦੇ, ਠੰਡੀ ਸੀ ਲੈ ਬਿਲਕੁਲ, ਬਿਨਾਂ ਬੱਚੇ ਤੋਂ ਨਹੀਂ ਪਸ਼ੂ ਐ ਦੁਪਹਿਰੇ ਬੈਠਣ ਨਹੀਂ ਦਿੰਦਾ।
ਹਾਂ ਹਾਂ, ਜਮਾਂ ਜੀ ਆ ਪੂਰੀ ਠੰਡੀ ਸੀਲ ਹੈ। ਨਿਆਣਾ ਪਾਓ ਚਾਹੇ ਨਾ ਪਾਓ, ਕੋਈ ਚੱਕਰ ਨਹੀਂ।
ਠੰਡਾ
ਮੋਟੀ ਧਾਰ ਆ ਜੀ ਪੂਰੀ, ਕੋਈ ਪੂਰ ਨਹੀਂ, ਕੋਈ ਛੱਟਾ ਨਹੀਂ ਹੈਗਾ।
ਚਵਾਈ ਤੁਹਾਨੂੰ ਸੱਜਣੋਂ ਦਿਖਾਤੀ, ਕੈਂਚੀ ਲੋਟ ਕਰਦਾ ਚੋਬਰ ਚਵਾਈ ਹੈ।
ਹਾਂ ਇਹ
ਠੀਕ ਹੈ ਗੱਲ। ਤੇ ਇਹ ਆਪਾਂ ਦੇ ਦਾਂਗੇ 24 ਦੀ।
24 ਦੀ ਰੇਟ 26,000 ਆ, ਦੇ ਦਾਂਗੇ 24,000 ਦੀ।
ਦੇਣੀ ਆ ਬਾਈ ਕਹਿੰਦਾ 24 ਦੀ, ਪਰੇਸ਼ਾਨ ਨਾ ਕਰ, ਖੋਲਦੇ ਨਿਆਣਾ।
ਹਾਂ
ਤੇ ਚੋਣ ਚਬਾਉਣ ਤੁਹਾਨੂੰ ਦਿਖਾਤਾ। ਬਾਕੀ ਜਿਹੜੇ ਭਰਾ ਨੇ ਪਾਸ ਕਰਕੇ ਲੈ ਕੇ ਜਾਣੀ ਆ, ਉਹ ਕੋਈ ਦਿੱਕਤ ਨਹੀਂ, ਬਾਈ ਤੋਂ ਪਾਸ ਕਰਕੇ ਵੀ ਲੈ ਜਾਓ ਜੀ।
ਹਾਂਜੀ ਹਾਂਜੀ ਹਾਂਜੀ।
ਆ ਤਾਜੀ ਦਾ 14 ਕਿਲੋ ਦਾ ਰਿਕਾਰਡ ਰਿਹਾ ਤੇ ਆਰਡਰ ਰੱਖੂਗੀ ਨਾਲ ਲੱਗਮਾ।
ਹਾਂ ਫਿਕਸ ਜੇ।
ਦੰਦਾਂ ਚ ਆ ਗਈ ਚਾਰ ਦੰਦ ਲਾ ਕਰਾ ਦੇ ਬਈ ਚੈੱਕ ਜੇ ਕਰਾਉਂਦੀ ਆ ਤਾਂ। ਆ ਦੰਦ ਵੀ ਆਪਾਂ ਕਰਾ ਦੇਣਾ ਚੈੱਕ ਇਹਦੇ, ਇੱਥੋਂ ਇੱਥੋਂ ਕਰਾ ਦੇ ਚੈੱਕ। ਆਹ ਸਾਈਡਾਂ ਦੇ ਖੜੇ ਨੇ ਬਾਈ ਦੋ ਦੰਦ ਉਰਲੇ। ਓਰੀਜਨਲ ਚਾਰ ਦੰਦ ਆ ਗਈ, 24 ਦੀ ਬਾਈ ਕਹਿੰਦਾ ਦੇ ਦਾਂਗੇ। ਤੇ ਹੁਣ ਮਾਰਦੇ ਗੈਰੀ ਆ ਜਰਸੀ ਤੇ। ਕੱਦ ਇਹਦਾ ਛੋਟਾ ਆ ਗਿਆ, ਇਹ ਤੁਹਾਨੂੰ ਮੈਂ ਪਹਿਲੀ ਦੱਸ ਦਾਂਗਾ।
ਹਾਂ ਕੱਦ ਇਹਦਾ ਠੀਕ ਜਿਹੀ ਹੈ ਜੀ।
ਆ ਕੱਦ ਇਹਦਾ ਛੋਟੇ ਕੱਦ ਚ ਆ ਗਿਆ, ਜਿਵੇਂ ਆਪਾਂ ਛੋਟੀਆਂ ਜਰਸੀਆਂ ਕਹਿੰਦੇ ਨੇ। ਨਾਲ ਆ ਗਈ ਇਹਦੇ ਵੱਛੀ। ਤੋਰ ਦੇ ਬਾਈ ਖੋਲ ਕੇ। ਇਹਦਾ ਸੂਆ ਕਿਹੜਾ?
ਇਹ ਪਲੂਣ ਆ, ਚਾਰ ਦੰਦ ਆ ਮੂੰਹੋਂ ਇਹ ਵੀ।
ਇਹ ਵੀ ਚਾਰ ਦੰਦ ਹੈ।
ਹਾਂਜੀ
ਠੀਕ ਹੈ ਗੱਲ। ਆ ਕਈ ਭਰਾ ਨੇੜੇ ਆ ਕੇ ਕਹਿੰਦੇ ਨੇ ਪਤਾ ਨਹੀਂ ਵੀਡੀਓ 'ਚ ਬਾਹਲੀ ਵੱਡੀ ਬਣਾਤੀ, ਪਰ ਹੈਗੀ ਪਿਓਰ ਜਰਸੀ ਆ।
ਹਾਂ ਪਿਓਰ ਫੁੱਲ ਜੀ ਬਰੀਡ।
ਹਾਂ ਆ ਗਈ ਜਰਸੀ ਦੇ ਵਿੱਚ, ਪਰ ਹਾਈਟ ਇਹਦੀ ਛੋਟੀ ਆ ਗਈ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਛੋਟੀ। ਹਾਂਜੀ
ਆਰਡਰ ਨਾਲ ਲੱਗਮਾ ਜਿਹਾ ਰੱਖਦੀ ਆ। ਚੋਣ ਚਬਾਉਣ ਦੀ ਕਿਵੇਂ ਹੈ ਜੀ?
ਪੂਰੀ ਠੰਡੀ ਸੀਲ ਜੀ, ਧਾਰਾਂ ਮਾਰ ਕੇ ਦਿਖਾ ਦਾਂਗੇ ਇਹਦੀ ਵੀ।
ਇਹਦੇ ਕੋਲੇ ਦੁੱਧ ਹਾਜ਼ਰ ਕਿੰਨਾ, ਕਿੰਨੇ ਟਾਈਮ ਦੀ ਸੂਈ ਹੈ?
ਇਹ ਸੂਈ ਨੂੰ ਦੇਖ ਲਓ ਤੁਸੀਂ, ਆਹੀ 20-25 ਦਿਨ ਹੋਏ ਨੇ ਜੀ। ਆ ਬੱਚਾ ਅੱਗੇ ਹੀ ਆ ਜੀ।
ਵੱਧੋ ਵੱਧ ਮਹੀਨਾ ਹੋ ਗਿਆ ਹੋਊ।
ਆਹ ਮਹੀਨਾ ਲਾ ਲੇ ਜੀ ਅਗਲਾ, ਅਗਲੇ ਦੀ ਜੱਜਮੈਂਟ ਹੈ ਜੀ।
ਠੀਕ ਹੈ ਗੱਲ। ਹਾਂਜੀ ਹਾਂਜੀ।
ਹਾਂ
ਤੇ ਬੱਚਾ ਦਿਖਾ ਦਾਂਗੇ, ਕੋਈ ਗੱਲ ਨਹੀਂ, ਬੱਚੇ ਤੇ ਜੱਜਮੈਂਟ ਕਰ ਲਿਓ। ਨਾਲ ਇਹਦੇ ਵੱਛੀ ਆ ਗਈ ਹੈ ਨਾ।
ਵੱਛੀ ਜੀ। ਹਾਂਜੀ ਹਾਂਜੀ।
ਦੁੱਧ ਕਿੰਨਾ ਕਾ ਬਾਈ ਇਹਦੇ ਕੋਲੇ?
ਇਹ ਦੁੱਧ ਜਿੱਦਣ ਆਪਣੇ ਕੋਲ ਮਤਲਬ ਆਪਾਂ ਚੋ ਕਿੱਲਿਆਂ ਦੀ 9 ਕਿੱਲੋ ਸੀਗਾ, ਹੁਣ ਇਹ ਥੱਲੇ 7 ਕਿੱਲੋ ਦੁੱਧ ਹੈ ਜੀ।
ਕਦੋਂ ਆਈਆਂ ਆਪਣੇ ਕੋਲ ਇਹ?
ਇਹ ਆਪਣੇ ਕੋਲ ਮਤਲਬ ਪਰਸੋਂ ਸਵੇਰੇ ਆਈਆਂ ਸੀਗੀਆਂ ਇਹ।
ਠੀਕ ਹੈ ਜੀ।
ਹਾਂ
ਇਹ ਬਾਈ ਕਹਿੰਦਾ ਆਪਣੇ ਕੋਲ ਆਈ ਆ ਵੱਛੀ ਪਰਸੋਂ ਤੇ ਉੱਥੋਂ 9 ਕਿਲੋ ਲਿਆਂਦਾ, ਉਰੇ ਆ ਕੇ ਇਹਦੇ ਕੋਲ 7 ਕਿਲੋ ਹੈ ਜਿਹੜਾ ਹਾਲ ਫਿਲਹਾਲ ਹਾਜ਼ਰ ਹੈ। ਬਾਈ ਕਹਿੰਦਾ ਦੱਸਾਂਗੇ ਉਨਾ ਹੀ, ਤੇ ਬਾਕੀ ਜਿਵੇਂ ਪਸ਼ੂ ਜੀ ਲਾ ਲੂਗਾ ਕਿਲੋ 2 ਕਿਲੋ ਅੱਪ ਵੀ ਕਰ ਸਕਦਾ ਹੈ, ਤੇ ਬਾਕੀ ਉਹ ਤੁਹਾਡੀ ਸੇਵਾ ਤੇ ਡਿਪੈਂਡ ਆ।
ਹਾਂ ਹਾਂਜੀ ਹਾਂਜੀ।
ਆਹ ਨਾਲ ਇਹਦੇ ਆ ਗਈ ਵੱਛੀ, ਗੈਰੀ ਵੱਛੀ ਤੇ ਮਾਰਦੀ ਕੈਮਰਾ, ਇਹ ਤੋਂ ਇਹਦੀ ਜੱਜਮੈਂਟ ਕਰ ਲਿਓ, 20 ਦਿਨ ਦੀ ਸੂਈ ਆ ਜਾਂ ਮਹੀਨੇ ਦੀ।
ਹਾਂ
ਤਾਂ ਦੰਦ ਵੀ ਦਿਖਾ ਦੀ ਲਾ ਕੇ ਨੇੜੇ, ਸਾਈਡਾਂ ਵਾਲੇ ਇਹਦੇ ਵੀ ਖੜੇ ਨੇ ਦੋ ਦੋ ਦੰਦ।
ਹਾਂ ਚੌਗੀ ਹੈ ਜੀ ਮੂੰਹੋਂ।
ਇਹ ਵੀ ਚਾਰ ਦੰਦ ਆ ਗਈ। ਇਹਦਾ ਰੇਟ ਕੀ ਰਹੂਗਾ ਬਾਈ ਜਰਸੀ ਦਾ?
ਇਹਦਾ ਰੇਟ 30,000 ਦੀ, 28,000 ਦੀ ਦੇ ਦਾਂਗੇ ਇਹ।
ਇਹ ਦੇ ਦਾਂਗੇ 28 ਦੀ। ਜੇ ਕਿਸੇ ਨੇ ਇਹ ਤੋਕੜ ਤੇ ਇਹ ਜੋੜਾ ਪਾਉਣਾ ਹੋਇਆ
ਘੱਟ ਕਰ ਦਾਂਗੇ ਜੀ, ਹੋਰ ਘਟਾ ਦਾਂਗੇ, ਕੋਈ ਚੱਕਰ ਨਹੀਂ।
ਹੋਰ ਛੱਡ ਦਾਂਗੇ 1000 2000 ਰੁਪਿਆ ਆ।
ਹਾਂ ਘਟਾ ਦਾਂਗੇ, ਕੋਈ ਚੱਕਰ ਨਹੀਂ, ਹੋਰ ਕਰ ਦਾਂਗੇ।
ਹੋਰ ਬਾਈ ਕਹਿੰਦਾ ਘਟਾ ਦਾਂਗੇ। ਲੈ ਬੱਚਾ ਲਾ ਦੇ ਬਾਈ, ਧਾਰਾਂ ਤੁਹਾਨੂੰ ਇਹਦੀਆਂ ਵੀ ਦਿਖਾ ਦੇਣੇ ਮੈਂ।
ਹਾਂਜੀ ਹਾਂਜੀ
ਲੈ ਧਾਰਾਂ ਤੁਹਾਨੂੰ ਸੱਜਣੋ 3 ਨੰਬਰ ਵਾਲੀ ਜਰਸੀ ਵੱਛੀ ਦੀਆਂ ਵੀ ਦਿਖਾ ਦੇਣੇ ਮਾਰ ਕੇ। ਚੋਣ ਚਬਾਉਣ ਦੀ ਇਹ ਵੀ ਮੋਟੀ ਚਵਾਈ ਦੀ ਹੈ ਤੇ ਫੋਕੀ ਦੀ, ਕਿਉਂਕਿ ਬਾਈ ਹੋਰਾਂ ਨੇ ਵੀ ਅੱਗੇ ਪਸ਼ੂ ਸੇਲ ਕਰਨਾ ਹੁੰਦਾ, ਪਾਸ ਕਰਕੇ ਲਿਆਉਂਦੇ ਨੇ ਉਸ ਤਰੀਕੇ ਨਾਲ। ਬਾਕੀ ਜਿਹੜੇ ਭਰਾ ਨੂੰ ਚੀਜ਼ ਪਸੰਦ ਆਉਂਦੀ ਹੈ ਉਹਦਾ ਬਾਈ ਪਾਸ ਕਰਨ ਦਾ ਫਰਜ਼ ਵੀ ਬਣਦਾ, ਕਿਉਂਕਿ ਇੱਥੋਂ ਬਾਈ ਕੋਲੋਂ ਚੈੱਕ ਕਰਕੇ ਚੀਜ਼ ਲੈ ਜਿਓ ਹਨਾ, ਘਰ ਘਰ ਦੀ ਗਾਰੰਟੀ ਹੁੰਦੀ ਆ ਬਾਈ, ਉਸ ਤੋਂ ਬਾਅਦ ਦੀ ਕੀ ਗਾਰੰਟੀ ਆ।
ਹਾਂਜੀ ਘਰ ਘਰ ਦੀ ਗਰੰਟੀ, ਗੇਟੋਂ ਬਾਹਰ ਕੋਈ ਗਰੰਟੀ ਨਹੀਂ। ਬਾਕੀ ਫੋਨ ਉਹੀ ਭਰਾ ਲਾਵੇ ਜਿਹੜੇ ਭਰਾ ਨੇ ਮਤਲਬ ਰੇਟ ਲਾਉਣੇ ਨੇ, ਵਿਸ਼ਵਾਸ ਲੈਣ ਵਾਲੇ ਮਤਲਬ ਫੋਨ ਨਾ ਲਾਉਣ, ਕਿਉਂਕਿ ਤੁਹਾਨੂੰ ਪਤਾ ਟਾਈਮ ਹੈ ਨਹੀਂ, ਸੀਜ਼ਨ ਦਾ ਟਾਈਮ ਹੈ ਹੁਣ।
ਠੀਕ ਹੈ ਜੀ।
ਵੀ ਆਪਣੇ ਕੋਲ ਓਨਾ ਟਾਈਮ ਤਾਂ ਹੈ ਨਹੀਂਗਾ ਵਿੱਚ।
ਨਹੀਂ ਜੀ ਨਹੀਂ, ਆਇਆ ਤਾਂ ਫਿਰ ਦੁਨੀਆ ਹੁਣ ਸਾਰੇ ਪ੍ਰਕਾਰ ਦੀ ਹੁੰਦੀ ਆ, ਪੰਜੇ ਉਂਗਲਾਂ ਇਕਸਾਰ ਨਹੀਂ ਨਾ ਹੁੰਦੀਆਂ।
ਨਹੀਂ ਨਹੀਂ, ਵਿੱਚ ਵਿੱਚ ਨਹੀਂ ਨਹੀਂ, ਵਿੱਚ ਬਹੁਤ ਭਰਾ ਇਹੋ ਜਿਹੇ ਨੇ ਜਿਹੜੇ ਸਵਾਦ ਹੀ ਲੈ ਕੇ ਬੱਜੇ ਦੀ ਨਾਲ ਦੇ ਫੋਨ ਕੱਟ ਦਿੰਦੇ ਨੇ, ਪਰ ਰੇਟ ਪੁੱਛਿਆ ਫੋਨ ਕੱਟਤਾ ਵਿੱਚ ਬਹੁਤ।
ਠੀਕ ਹੈ ਗੱਲ। ਫਿਰ ਉਹ ਵਿਚਾਰੇ ਕੀ ਕਰਨ, ਉਹਨਾਂ ਦਾ ਕੰਮ ਹੀ ਇਹ ਹੈ ਜੀ, ਮਜਬੂਰੀ ਬਣ ਜਾਂਦੀ ਆ ਹੁਣ ਜਿਹੜਾ ਕੰਮ ਹੁੰਦਾ।
ਹਾਂ ਹਾਂ ਹਾਂ, ਮਜਬੂਰੀ ਹੋ ਜਾਂਦੀ
ਹੁਣ ਜਿਵੇਂ ਆਪਣਾ ਕੰਮ ਵਪਾਰ ਕਰਨਾ, ਆਪਾਂ ਨੂੰ ਛੇਤੀ ਛੇਤੀ ਛੱਡ ਨਹੀਂ ਸਕਦੇ, ਖੂਨ 'ਚ ਚੀਜ਼ ਆ ਜਾਂਦੀ ਆ।
ਆ। ਉਹ ਤਾਂ ਹਾਂ, ਆ ਜਾਂਦੀ ਆ ਜਾਂਦੀ, ਸਹੀ ਗੱਲ ਆ।
ਹਾਂ, ਐਂ ਉਹ ਚੀਜ਼ ਉਹਨਾਂ ਦੇ ਵਿਚਾਰਿਆਂ ਦੇ ਖੂਨ 'ਚ ਆ। ਚਲੋ ਕੋਈ ਗੱਲ ਨਹੀਂ, ਉਹ ਵਿਊਵਰ ਨੇ ਆਪਣੇ, ਵੀਡੀਓ ਦੇਖਦੇ ਨੇ ਆਪਣੀ, ਤੇ ਉਹਨਾਂ ਨੂੰ ਸ਼ਾਇਦ ਐ ਹੁੰਦਾ ਕਈ ਭਰਾਵਾਂ ਨੂੰ ਵੀ ਕਦੇ ਨਾ ਕਦੇ ਕੋਈ ਚੀਜ਼ ਹੋ ਸਕਦਾ ਜ਼ਿਆਦੇ ਭਾਅ 'ਚ ਮਿਲ ਜੇ।
ਆਹ ਉਹ ਤਾਂ ਗੱਲ ਸਹੀ ਹੈ, ਆਹ ਉਹ ਤਾਂ ਗੱਲ ਸਹੀ ਹੈ।
ਮੇਰਾ ਖਿਆਲ ਹੈ ਵੀ ਇਸੇ ਕੋਸ਼ਿਸ਼ 'ਚ ਹੀ ਬੰਦਾ ਕਈ ਵਾਰੀ ਫੋਨ ਲਾ ਲੈਂਦਾ।
ਹਾਂ ਨਹੀਂ, ਭਾਅ ਜੀ ਨੇ ਹੁਣ ਤੁਸੀਂ ਆਪ ਦੇਖ ਲਓ ਵੀ ਆਪਾਂ ਕੋਈ ਜ਼ਿਆਦਾ ਰੇਟ ਤਾਂ ਮੰਗੇ ਨਹੀਂ ਹੈਗੇ।
ਨਹੀਂ, ਰੇਟ ਬਾਈ ਦਾ ਜਾਇਜ਼ ਹੈ ਬਿਲਕੁਲ, ਕਿਉਂਕਿ ਰੁੱਤ ਵੀ ਕਸੂਤੀ ਆ।
ਹਾਂ, ਰੁੱਤ ਵਿਕਸੁੱਤ 99152 98620, 194 799 74183।
ਨੰਬਰ ਬੋਲ ਦਿਓ ਜੀ। ਹਾਂਜੀ, ਨੰਬਰ ਸੱਜਣੋ ਬਾਈ ਦੇ ਵੀਡੀਓ 'ਚ ਲਾ ਦੂੰਗਾ। ਤਿੰਨਾਂ ਵੱਛੀਆਂ ਚੋਂ ਜਿਹੜੀ ਵੀ ਪਸੰਦ ਆਊਗੀ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਪਿੰਡ ਬਧੇਸ਼ਾ, ਖੰਨਾ ਰੋਡ ਤੇ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮਲੇਰਕੋਟਲਾ ਪੈ ਗਿਆ। ਧੰਨਵਾਦ ਜੀ।